ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਨਾ ਪਿੰਡ ਆਨੰਦਗੜ੍ਹ ਤੋਂ ਕਵਰ ਕਰ ਰਹੇ ਹਾਂ ਦੋਸਤੋ। ਇੱਕ ਘਰੇਲੂ ਪਰਿਵਾਰ ਦੇ ਘਰੋਂ ਆ ਦੋਸਤੋ, ਬਾਈ ਦਾ ਖੇਤੀਬਾੜੀ ਦਾ ਕੰਮ ਆ ਤੇ ਦੋਸਤੋ ਚਾਰ ਪੰਜ ਪਸ਼ੂ ਬਾਈ ਦੇ ਰੱਖੇ ਹੋਏ ਆ। ਤੇ ਅੱਜ ਦੋਸਤੋ ਇੱਕ ਗੱਭਣ ਵਹਿੜ ਵਿਕਾਊ ਕੀਤੀ ਹੈ ਦੋਸਤੋ, ਪਹਿਲਾ ਸੂਆ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ।
ਠੀਕ ਆ। ਨਾਂ ਦੱਸੀ ਬਾਈ।
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ। ਬਾਈ ਮਨਜਿੰਦਰ, ਇਹ ਵਹਿੜ ਆਪਣੇ ਘਰ ਦੀ ਆ?
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣੀ ਆ?
ਪਹਿਲਾ ਸੂਆ ਜੀ।
ਪਹਿਲਾ ਸੂਆ ਸੂਣੀ ਆ।
ਹਾਂਜੀ।
ਠੀਕ ਆ। ਤੇ ਜੇ ਮਾਂ ਦੇ ਦੁੱਧ ਦੀ ਗੱਲ ਕਰ ਲਈਏ ਬਾਈ, ਕਿੰਨਾ ਕੱਢਿਆ?
ਮਾਂ ਦਾ ਦੁੱਧ ਸੀਗਾ ਤੀਹ ਕਿੱਲੋ ਜੀ।
ਤੀਹ ਕਿੱਲੋ। ਠੀਕ ਆ। ਇਹ ਦਿਨ ਕਿੰਨੇ ਲੈ ਜੂਗੀ ਬਾਈ?
ਇਹ ਅਠਾਈ ਫਰਵਰੀ ਨੂੰ ਦਿਨ ਪੂਰੇ ਹੋਣੇ ਜੀ।
ਅਠਾਈ ਨੂੰ, ਲਗਭਗ ਜੇ ਪੰਦਰਾਂ ਦਿਨਾਂ ਦੀ ਕੱਚੀ ਆ।
ਪੰਦਰਾਂ। ਹਾਂਜੀ।
ਠੀਕ ਆ। ਤੇ ਸੀਮਨ ਰਿਕਾਰਡ ਹੈ ਬਈ ਕੋਈ?
ਨਹੀਂ ਜੀ, ਨਹੀਂ।
ਠੀਕ ਆ, ਸੀਮਨ ਰਿਕਾਰਡ ਹੈ ਨਹੀਂ। ਲਓ ਵੀ, ਸੋਹਣੇ ਕੱਦ ਕਾਠ ਵਾਲੀ ਇਹ ਪਹਿਲਾ ਸੂਆ ਸੂਣੀ ਆ, ਵੇਖ ਸਕਦੇ ਆ। ਸੋਹਣੀ ਫੇਸ ਬਿਊਟੀ ਆ, ਵੇਖ ਸਕਦੇ ਆ। ਜੇ ਵੇਲ ਕੱਦ ਦੀ ਗੱਲ ਕਰੀਏ ਦੋਸਤੋ, ਸੋਹਣੀ ਆ, ਵੇਲ ਵੀ ਚੰਗੀ ਹੈ ਤੇ ਕੱਦ ਕਾਠ ਵੀ ਸੋਹਣਾ ਦੋਸਤੋ। ਪੁੱਜ ਕੇ ਵਹਿੜ ਬਣੀ ਆ ਤੇ ਥਣ ਹਵਾਨਾ ਬਹੁਤ ਸੋਹਣਾ ਦੋਸਤੋ, ਫੈਕਸੀ ਹਵਾਨਾ, ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ ਵੇਖ ਸਕਦੇ ਆ। ਪਹਿਲਾ ਸੂਆ ਸੂਣੀ ਆ। ਬਾਕੀ ਦੋਸਤੋ ਪੰਦਰਾਂ ਦਿਨਾਂ ਦੀ ਕੱਚੀ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਕਰਾ ਦਿੰਦੇ ਆ, ਵੇਖ ਸਕਦੇ ਆ। ਢਿੱਲ ਹਵਾਨੇ 'ਚ ਕਾਫੀ ਪਈ ਆ, ਦੇਖ ਸਕਦੇ ਆ। ਦੂਜੇ ਪਾਸੋਂ ਵੀ ਥਣਾਂ ਦਾ ਸਾਈਜ਼ ਸੇਮ ਸਾਈਜ਼ ਆ ਦੋਸਤੋ। ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੇ ਆ ਤਾਂ ਤੁਹਾਨੂੰ ਹੋਰ ਵੀ ਜੱਜਮੈਂਟ ਆ ਜਿਹੜੀ ਹੋ ਜਾਣੀ।
ਖੁੱਲ ਗਏ।
ਹਾਂ ਬਈ, ਖੋਲ ਲਈ। ਲਓ ਬਈ, ਕੱਦ ਕਾਠ ਪੂਰਾ ਵੱਡਾ। ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲਵੇ। ਪਿੰਡ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ, ਨੇੜੇ ਲੱਖੇ ਵਾਲੀ ਮੰਡੀ ਰਹਿ ਜਾਂਦੀ ਇਹਦੇ। ਦੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ ਦੋਸਤੋ। ਫਿਕਸ ਹਵਾਨਾ, ਇੱਕ ਨਿੱਕੀ ਜਿਹੀ ਛਾਂਗ ਜੀ ਆ, ਮਗਰਲੇ ਪਾਸੇ ਉੱਚੀ ਹੈ ਹਵਾਨੇ ਤੇ, ਤੇ ਵੈਸੇ ਉਹ ਚੱਲਣੀ ਨਹੀਂ। ਕੱਦ ਕਾਠ ਸੋਹਣਾ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਨੇ ਇਹਦਾ ਰੇਟ ਕੀ ਕਰਨਾ ਬਈ। ਰੇਟ ਕੀ ਕਰ ਦਿਆਂਗੇ ਫਿਰ ਇਹਦਾ?
ਰੇਟ ਇੱਕ ਲੱਖ ਦਸ ਹਜ਼ਾਰ ਜੀ।
ਇੱਕ ਲੱਖ ਦਸ ਹਜ਼ਾਰ। ਲਓ ਵੀ, ਇੱਕ ਲੱਖ ਤੇ ਦਸ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਦੋਸਤੋ ਬਾਈ ਕੋਲੇ ਹੋਰ ਵੀ ਪਸ਼ੂ ਬਹੁਤ ਚੰਗੇ ਰੱਖੇ ਹੋਏ ਆ, ਵੇਖ ਸਕਦੇ ਆ। ਇੱਕ ਤਾਂ ਝੋਟੀ ਤੇ ਇੱਕ ਦੋਸਤੋ ਵੱਛੀ ਆ ਬਾਈ ਕੋਲ ਐਚ ਐਫ, ਇਹ ਵੀ ਬਹੁਤ ਚੰਗੇ ਰਿਕਾਰਡ ਦੀ ਆ। ਤੇ ਇੱਕ ਦੋਸਤੋ ਆਹ ਬੈਠੀ ਹੈ ਤੇ ਇੱਕ ਉਹ ਖੜੀ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਨਾ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।